ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਰੇ ਜਥੇਬੰਦੀਆਂ ਦੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਹਿਬਾਨ ਇਹਨਾਂ ਕੋ ਪੁੱਛਦੇ ਆਂ ਕਿ ਇਸ ਵਕਤ ਜੋ ਸ਼ੰਭੂ ਬਾਰਡਰ ਦੀ ਸਥਿਤੀ ਕੀ ਚੱਲ ਰਹੀ ਆ ਸਾਰੇ ਯੋਧੇ ਬਜ਼ੁਰਗ ਨੌਜਵਾਨ ਜਿਹੜੇ ਇਸ ਵਕਤ ਬਾਰਡਰ ਤੇ ਡਟੇ ਆ ਆਪਣੀਆਂ ਡਿਊਟੀਆਂ ਜਿਹੜੀਆਂ ਜਿੱਦਾਂ ਅਨੁਸ਼ਾਸਨ ਤੇ ਰਹਿ ਕੇ ਪੂਰੀਆਂ ਪਕਧਾਰੇ ਨੇ ਕੋਈ ਵੀ ਉਲੰਘਣਾ ਜਿਹੜੀ ਉਹ ਨਹੀਂ ਕਰ ਰਿਹਾ ਜਥੇਬੰਦੀਆਂ ਦੇ ਆਗੂਆਂ ਦੀਆਂ ਜਿਹੜੀਆਂ ਜੋ ਗੱਲਾਂ ਕਹਿ ਰਹੇ ਨੇ ਉਹ ਸਾਰੇ ਉਸ ਤੋਂ ਪੂਰੇ ਖਰੇ ਉੱtre ਆ ਤੇ ਜੋ ਆਗੂ ਸਮਝਾ ਰਹੇ ਨੇ ਉਸ ਦੇ ਹਿਸਾਬ ਨਾਲ ਹੀ ਚੱਲ ਰਹੇ ਨੇ ਆਪਾਂ ਜਥੇਬੰਦੀਆਂ ਦੇ ਆਗੂ ਸਹਿਬਾਨ ਨਾਲ ਗੱਲ ਵੀ ਕਰਾਂਗੇ ਇਹਨਾਂ ਕੋਲ ਪੁੱਛਾਂਗੇ ਹਾਂਜੀ ਪ੍ਰਧਾਨ ਜੀ ਕੀ ਐਸ ਵਕਤ ਸਥਿਤੀ ਚੱਲ ਰਹੀ ਹੈ ਜੀ ਸਥਿਤੀ ਇਹ ਵੇਲੇ ਮੁਲਕਸਾਨ ਮਜ਼ਦੂਰ ਜਿੰਨੇ ਵੀ ਸੰਘਰਸ਼ੀ ਇੱਥੇ ਵੱਖ-ਵੱਖ ਜਥੇਬੰਦੀਆਂ ਦੇ ਸਾਰੇ ਦੇਸ਼ ਦੇ ਵਿੱਚੋਂ ਪਹੁੰਚੇ ਆ ਉਹ ਬੜੀ ਚੜ੍ਹਦੀ ਕਲਾ ਦੇ ਵਿੱਚ ਆ ਤੇ ਆਪਣੀਆਂ ਡਿਊਟੀਆਂ ਮੁਤਾਬਕ ਜਿਵੇਂ ਜਿਵੇਂ ਜਥੇਬੰਦੀਆਂ ਦਾ ਫੈਸਲਾ ਆਉਂਦਾ ਉਹਦੇ ਮੁਤਾਬਕ ਜਿਹੜੇ ਆ ਉਹ ਐਕਸ਼ਨ ਕਰ ਰਹੇ ਆ ਅੱਜ ਦੀ ਜਿਹੜੀ ਆ ਉਹ ਮਤਲਬ ਐਕਸ਼ਨ ਦੀ ਜਿਹੜੀ ਆ ਉਹ ਸਰਕਾਰ ਵੱਲੋਂ ਤੇ ਜਥੇਬੰਦੀਆਂ ਵੱਲੋਂ ਦੇ ਰਾਪਤੇ ਦੀ ਆ ਕਿ ਕੱਲ ਨੂੰ ਮੀਟਿੰਗ ਆ 18 ਤਰੀਕ ਦੀ ਉਹਦੇ ਵਿੱਚ ਜੋ ਫੈਸਲਾ ਆਉਂਦਾ ਵਾ ਉਹਦੇ ਮੁਤਾਬਕ ਜੋ ਅੱਗੇ ਜਥੇਬੰਦੀਆਂ ਫੈਸਲਾ ਕਰਕੇ ਮੀਟਿੰਗ ਕਰਕੇ ਦੱਸਣਗੇ ਉਹਦੇ ਮੁਤਾਬਕ ਅਗਲਾ ਐਕਸ਼ਨ ਹੋਊਗਾ ਤੇ ਹੁਣ ਚੜ੍ਹਦੀ ਕਲਾ ਦੇ ਵਿੱਚ ਸਾਰੇ ਸਿੰਘ ਆ ਇਹ ਵੇਲੇ ਇਸ਼ਨਾਨ ਪਾਣੀ ਕਰ ਰਹੇ ਆ ਕੀ ਆਪਣੀਆਂ ਡਿਊਟੀਆਂ ਜਿਹੜੀਆਂ ਇਥੇ ਬਾਰਡਰ ਤੇ ਲੱਗੀਆਂ ਉਹ ਨਿਭਾ ਰਹੇ ਆ ਤੇ ਜਿੰਨਾ ਚਿਰ ਤੱਕ ਸਰਕਾਰ ਜਿਹੜੀ ਆ ਉਹ ਮਲ ਸਾਡੀਆਂ ਰਹਿੰਦੀਆਂ ਮੰਗਾਂ ਜਿੱਤੇ ਡਿਸਕਸ਼ਨ ਚੱਲ ਰਹੀ ਆ ਉਹ ਪੂਰੀਆਂ ਨਹੀਂ ਕਰਦੀ ਉਹਨਾਂ ਚਿਰ ਤੱਕ ਮਲੜੇ ਆ ਕਿਸਾਨ ਡਟੇ ਰਹਿਣਗੇ ਕਿ ਆਪਣੀਆਂ ਮੰਗਾਂ ਜਿਹੜੀਆਂ ਉਹ ਮਨਵਾ ਕੇ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਧਾਨ ਜੀ ਇੱਕ ਗੱਲ ਹੈ ਜਿੱਦਾਂ ਆਪਣੇ ਬਜ਼ੁਰਗ ਵੀ ਜਿਹੜੇ ਪੂਰੇ ਆਪਣੇ ਜਿੱਦਾਂ ਨੌਜਵਾਨਾਂ ਨਾਲੋਂ ਵੱਧ ਕੇ ਇਸ ਸੰਘਰਸ਼ 'ਚ ਹਿੱਸਾ ਪਾ ਰਹੇ ਜੀ ਤੇ ਜਿਹੜੇ ਕੁਝ ਕੁ ਜਿਹੜੇ ਲੋਗ ਆ ਜਿਹੜੇ ਜਿੱਦਾਂ ਮੰਨ ਲਓ ਕਿ ਪੋਲਿਟਿਕਲ ਲੋਗ ਆ ਜਾਂਦੇ ਜਿਹੜੇ ਉਹ ਹਲੇ ਵੀ ਘਰਾਂ ਚ ਬੈਠੇ ਆ ਤੇ ਕੁਝ ਲੋਗ ਜਿਹੜੇ ਉਹ ਇਸ ਤੁਹਾਡੇ ਜਿਹੜਾ ਤੁਸੀਂ ਸੰਘਰਸ਼ ਵਧਿਆ ਵਾ ਉਹਨੂੰ ਵੀ ਕੁਝ ਲੋਗ ਗਲਤ ਦੱਸ ਰਹੇ ਨੇ ਕਿ ਇਹਨਾਂ ਪਿਛਲੀ ਵਾਰੀ ਵੀ ਮਾਵਾ ਦੇ ਪੁੱਤ ਮਰਵਾਏ ਹੀ ਉਹਨਾਂ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ ਦੇਖੋ ਇਹ ਇੱਕ ਜਿਹੜੀ ਹੈ ਨਾ ਮਤਲਬ ਕਹਿ ਲਓ ਡਬਲਯੂਟੀਨ ਦੀ ਉਹਦੀਆਂ ਨੀਤੀਆਂ ਦੇ ਨਾਲ ਸਾਡੀ ਜਿਹੜੀ ਟੱਕਰ ਰਹੀ ਐ ਐਮਐਸਪੀ ਦੀ ਜਿਹੜੀ ਮੰਗ ਆ ਇਹ ਬਹੁਤ ਵੱਡੀ ਜਿਹੜੀ ਮਤਲਬ ਡਬਲਯੂਟੀਯੂ ਦੀਆਂ ਨੀਤੀਆਂ ਵਾਂ ਉਹਦੇ ਨਾਲ ਟਕਰਾਉਂਦੀ ਮੰਗ ਆ ਇਹਨੂੰ ਕੋਈ ਛੋਟਾ ਮਸਲਾ ਨਹੀਂ ਸਮਝਣਾ ਚਾਹੀਦਾ ਇਹ ਇੱਕ ਦੇਸ਼ ਲੈਵਲ ਦੀ ਕਹਿ ਲਓ ਮਤਲਬ ਵਰਲਡ ਦੇ ਨਾਲ ਟਕਰਾਉਂਦੀ ਜਿਹੜੀ ਸਾਡੀ ਜਿਹੜੀ ਆ ਉਹ ਮੰਗ ਆ ਜਿਹਦੇ ਵਾਸਤੇ ਮਤਲਬ ਬਹੁਤ ਵੱਡੇ ਸੰਘਰਸ਼ ਦੀ ਲੋੜ ਆ ਸਾਰੇ ਹੀ ਲੋਕਾਂ ਦੇ ਸੰਯੋਗ ਦੀ ਲੋੜ ਆ ਜਿਹੜੇ ਇਹ ਕਹਿ ਰਹੇ ਆ ਵੀ ਮਤਲਬ ਮਾਵਾ ਦੇ ਪੁੱਤ ਮਰਵਾਤੇ ਆ ਵੇਖੋ ਜਥੇਬੰਦੀਆਂ ਫੈਸਲਾ ਜੋ ਕਰਦੀਆਂ ਜੀ ਉਹਦੇ ਮੁਤਾਬਕ ਨੌਜਵਾਨ ਸਾਰੇ ਅਸੀਂ ਚੱਲ ਗਏ ਇਹ ਆਪਾਂ ਆਪਣੇ ਨੁਕਸਾਨ ਤੋਂ ਵੀ ਬਚ ਸਕਦੇ ਹਾਂ ਜਾਨੀ ਮਾਲੀ ਤੋਂ ਤੇ ਆਪਾਂ ਆਪਣੇ ਮਸਲੇ ਵੀ ਹੱਲ ਕਰਾ ਸਕਦੇ ਹਾਂ ਜਦੋਂ ਸਾਡੇ ਕਹਿਣ ਤੋਂ ਜਥੇਬੰਦੀਆਂ ਦੇ ਕਹਿਣ ਤੋਂ ਮਤਲਬ ਇਹ ਬਾਹਰ ਜਾ ਕੇ ਕੋਈ ਐਕਸ਼ਨ ਕਰਦੇ ਅੱਗੇ ਜਾ ਕੇ ਨੌਜਵਾਨ ਜਾਂ ਹੋਰ ਵੀ ਜਿਹੜੇ ਕੋਈ ਅੱਗੇ ਜਾਂਦੇ ਸਿੰਘ ਉਦੋਂ ਫੇ ਨੁਕਸਾਨ ਹੁੰਦਾ ਵਾ ਜਦੋਂ ਵੀ ਜਾਣਾ ਆਪਾਂ ਇਕੱਠੇ ਹੋ ਗਏ ਜਥੇਬੰਦ ਫੈਸਲੇ ਕਰਕੇ ਅੱਗੇ ਵਧਿਏ ਤੇ ਫੇਰ ਕੋਈ ਨੁਕਸਾਨ ਵੀ ਘੱਟ ਹੋਣਗੇ ਫਾਇਦੇ ਵੱਧ ਹੋਣਗੇ ਆਪਾਂ ਛੇਤੀ ਮੰਗਾਂ ਬਣਵਾ ਕੇ ਜਾ ਸਕਦੇ ਹਾਂ ਏ ਜੀ ਸਾਰੇ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਮੈਂਬਰ ਸਾਹਿਬਾਨ ਤੇ ਆਗੂ ਸਾਹਿਬਾਨ ਖੜੇ ਆ ਬਹੁਤ ਹੀ ਵਧੀਆ ਇਹਨਾਂ ਦੇ ਜੋ ਵਿਚਾਰ ਰੱਖੇ ਆ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਮੋਦੀ ਸਰਕਾਰ ਮਰਦਾਬਾਦ ਮੋਦੀ ਸਰਕਾਰ ਮਰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਦੁਕਾਨਦਾਰ ਨੌਜਵਾਨ ਬਜ਼ੁਰਗਾਂ ਦਾ ਇਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਇਕ ਜਿੰਦਾਬਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ